ਲੁਧਿਆਣਾ ਲੋਕ ਸਭਾ ਹਲਕਾ ਇਸ ਸਮੇਂ ਸਿਆਸੀ ਤੌਰ ਤੇ ਪੂਰੀ ਤਰ੍ਹਾਂ ਸਰਗਰਮ ਚੱਲ ਰਿਹਾ ਹੈ। ਇੱਥੇ ਲਗਭਗ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਨੇ। ਬਸ ਇੱਕ ਇੰਤਜ਼ਾਰ ਹੈ ਕਿ ਕੀ ਸਿਮਰਜੀਤ ਬੈਂਸ ਚੋਣ ਮੈਦਾਨ ਵਿੱਚ ਉਤਰਦੇ ਨੇ। ਇਸ ਸੰਬੰਧ ਵਿੱਚ ਅਸੀਂ ਆਪਣੇ ਸੀਨੀਅਰ ਪੱਤਰਕਾਰ ਰਵਿੰਦਰ ਨਿੱਝਰ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹ ਲੁਧਿਆਣੇ ਜ਼ਿਲ੍ਹੇ ਦੇ ਜਾਂ ਲੁਧਿਆਣਾ ਲੋਕ ਸਭਾ ਹਲਕੇ ਦੇ ਜਿਹੜੇ ਤਾਜ਼ਾ ਤਰੀਨ ਘਟਨਾਕ੍ਰਮ ਨੇ ਉਹਨਾਂ ਬਾਰੇ ਦੱਸਣਗੇ। ਨਿੱਝਰ ਸਾਹਿਬ, ਤੁਹਾਡਾ ਸਵਾਗਤ ਹੈ।
ਭਾਈ ਸਤਿ ਸ੍ਰੀ ਅਕਾਲ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਦੇ ਦਰਸ਼ਕਾਂ ਨੂੰ।
ਹਾਂਜੀ ਨਿੱਝਰ ਸਾਹਿਬ, ਪਹਿਲਾਂ ਇਹ ਦੱਸੋ ਕਿ ਇੱਥੇ ਹੁਣ ਸਿਆਸੀ ਸਰਗਰਮੀਆਂ ਕਿਸ ਤਰੀਕੇ ਨਾਲ ਚੱਲ ਰਹੀਆਂ ਨੇ?
ਭਾਜੀ ਇੱਥੇ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ, ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਨੇ।
ਜੀ
congress ਹੈ ਉਹ ਤੁਹਾਨੂੰ ਪਤਾ rajawaring ਉਹਨਾਂ ਨੇ ਲਿਆਂਦਾ, ਲੇਕਿਨ ਉਹਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਕਿ ਵਿਰੋਧ ਵੀ ਹੋ ਰਿਹਾ ਤੇ ਹੱਕ 'ਚ ਵੀ ਹੈ। ਸ਼ਹਿਰ ਦੇ ਵਿੱਚ congress ਦੇ ਦੋ ਧੜੇ ਨੇ, ਇੱਕ ਧੜਾ ਉਹਨਾਂ ਦਾ ਵਿਰੋਧ ਕਰ ਰਿਹਾ, ਚਾਹੇ ਉਹ ਅੰਦਰ ਖਾਤੇ ਹੀ ਕਰ ਰਿਹਾ, ਦੂਸਰਾ ਧੜਾ ਉਹਨਾਂ ਦੇ ਹੱਕ 'ਚ ਖੜਾ ਵਾ। ਇਸ ਲਈ ਇੰਨਾ ਸੌਖਾ ਵੀ ਨਹੀਂ ਉਹਨਾਂ ਦੇ ਲਈ ਜਿੱਤਣਾ, ਪਰੰਤੂ ਫੇਰ ਵੀ ਉਹ ਲੱਗੇ ਹੋਏ ਨੇ। ਵੀ ਇਸ ਤੋਂ ਇਲਾਵਾ ਕਈ ਪੰਚਾਂ ਸਰਪੰਚਾਂ ਨੇ ਵੀ ਬਿਆਨ ਦੇਣੇ ਸ਼ੁਰੂ ਕਰਤੇ ਵੀ ਇਹਨਾਂ ਨੂੰ ਬਦਲ ਕੇ ਲੋਕਲ ਉਮੀਦਵਾਰ ਲਿਆਂਦਾ ਜਾਵੇ, ਜਦੋਂ ਕਿ ਇਹੋ ਜਿਹਾ ਹੋਣਾ ਪੋਸੀਬਲ ਨਹੀਂ ਹੈ।
ਜੀ ਹੂੰ ਹੂੰ
ਇਸ ਤੋਂ ਇਲਾਵਾ ਕਮਲਜੀਤ ਬਰਾੜ ਜਿਹੜੇ ਕਹਿੰਦੇ ਨੇ ਕਿ ਮੈਨੂੰ rajawaring ਨੇ ਪਾਰਟੀ ਚੋਂ ਕੱਢ ਦਿੱਤਾ ਸੀ, ਉਹ ਵੀ ਚੋਣ ਮੈਦਾਨ 'ਚ ਆ ਗਏ, ਉਹ ਵੀ ਵੋਟਾਂ ਤੋੜਨਗੇ। ਇਸ ਕਰਕੇ congress ਦੇ ਲਈ ਜਿੱਤਣਾ ਕੋਈ ਬਹੁਤਾ ਸੌਖਾ ਨਹੀਂ ਹੈ। ਇਸ ਤੋਂ ਪਹਿਲਾਂ ਤਿੰਨ ਵਾਰ, ਦੋ ਵਾਰ congress ਦਾ ravneetbitu ਜਿੱਤ ਚੁੱਕੇ ਆ ਤੇ ਇੱਕ ਵਾਰ ਮਨੀਸ਼ ਤਿਵਾੜੀ ਜਿੱਤ ਚੁੱਕੇ ਆ। ਉਸ ਤੋਂ ਪਹਿਲਾਂ ਦੋ ਹਜ਼ਾਰ ਚਾਰ ਦੇ ਵਿੱਚ ਸੀਟ akalidal ਦੇ ਸ਼ਰਨਜੀਤ ਸਿੰਘ ਢਿੱਲੋਂ ਕੋਲ ਸੀ।
ਠੀਕ ਹੈ। ਇੱਕ ਨਿੱਝਰ ਸਾਹਿਬ, ਇਹ ਵੀ ਦੱਸੋ ਕਿ ਹੁਣ ਜਿਸ ਤਰੀਕੇ ਦੇ ਨਾਲ ravneetbitu ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਨੇ ਤੇ ਕੀ ਲੋਕਲ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਯੂਨਿਟ ਹੈ ਜਾਂ ਉੱਥੇ ਦੇ ਲੀਡਰ ਨੇ ਉਹ ਵੀ ਉਹਨਾਂ ਦਾ ਵਿਰੋਧ ਕਰ ਰਹੇ ਨੇ?
ਦੇਖੋ ਭਾਜੀ, ਗੱਲ ਇਸ ਤਰ੍ਹਾਂ ਹੈ ਕਿ ravneetbitu ਜਿਹੜੇ ਨੇ ਉਹ ਪਹਿਲਾਂ congress ਵਿੱਚ ਦੋ ਵਾਰੀ ਐਮਪੀ ਰਹਿ ਚੁੱਕੇ ਨੇ, ਲੇਕਿਨ ਜਦੋਂ ਜਨਵਰੀ ਮਹੀਨੇ ਦੇ ਵਿੱਚ ਇੱਥੇ ਇੱਕ ਮੀਟਿੰਗ ਹੋਈ ਸੀ ਜਿਹਦੇ 'ਚ ਪੰਜਾਬ congress ਦੇ ਇੰਚਾਰਜ ਵੀ ਸੀਗੇ, ਉਸ ਮੀਟਿੰਗ ਦੇ ਵਿੱਚ ਬਿੱਟੂ ਦਾ ਬਹੁਤ ਵਿਰੋਧ ਹੋਇਆ ਸੀ। ਸਾਰੇ ਅਹੁਦੇਦਾਰਾਂ ਨੇ congress ਦਿਆਂ ਨੇ ਇਹ ਕਿਹਾ ਸੀ ਕਿ ਸਾਡਾ ਫੋਨ ਨਹੀਂ ਚੁੱਕਦੇ, ਸਾਡੀ ਗੱਲ ਨਹੀਂ ਸੁਣਦੇ, ਕੰਮ ਕਰਨੇ ਤਾਂ ਬਾਅਦ ਦੀ ਗੱਲ ਆ। ਉਸ ਦੇ ਵਿੱਚ ਵਿਰੋਧ ਨੂੰ ਦੇਖਦੇ ਹੋਏ ਬਿੱਟੂ ਨੇ ਸ਼ਾਇਦ ਇਹ ਸੋਚ ਲਿਆ ਹੋਣਾ ਕਿ ਮੈਂ ਇੱਥੇ ਮੇਰੀ ਹੁਣ ਦਾਲ ਇਸ ਵਾਰੀ ਨਾ ਗਲ ਸਕੇ, ਇਸ ਕਰਕੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ 'ਚ ਜਾਣਾ ਬਿਹਤਰ ਸਮਝਿਆ, ਚਲੇ ਵੀ ਗਏ ਨੇ। ਅੰਦਰ ਖਾਤੇ ਕੀ ਡੀਲਿੰਗ ਹੋਈ ਆ ਇਹ ਉਹਨਾਂ ਨੂੰ ਪਤਾ, ਲੇਕਿਨ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਵੋਟ ਹੈ ਉਹ ਵੀ ਉਹਨਾਂ ਨੂੰ ਪੂਰੀ ਪੈਣ ਦੀ ਸੰਭਾਵਨਾ ਨਹੀਂ ਕਹੀ ਜਾ ਸਕਦੀ, ਕਿਉਂਕਿ ਸ਼ਹਿਰਾਂ ਦੇ ਵਿੱਚੋਂ ਜਿਹੜੀ ਭਾਜਪਾ ਦੀ ਕੱਟੜ ਵੋਟ ਹੈ, ਜਿਹੜੇ ਕਹਿੰਦੇ ਅਸੀਂ ਵੋਟ ਪਾਉਣੀ ਹੀ ਮੋਦੀ ਨੂੰ ਆ, ਉਹ ਤਾਂ ਜ਼ਰੂਰ ਪਾਉਣਗੇ, ਲੇਕਿਨ ਜਿਹੜੇ ਇੱਥੇ ਤੀਹ ਤੀਹ ਚਾਲੀ ਚਾਲੀ ਸਾਲ ਦੇ ਅਹੁਦੇਦਾਰ ਬੈਠੇ ਨੇ ਭਾਜਪਾ ਦੇ, ਉਹ ਬੜੇ ਨਿਰਾਸ਼ ਨੇ।
ਜੀ ਜੀ
ਉੱਤੋਂ ਉੱਤੋਂ ਸਾਰੇ ਨਾਲ ਚੱਲ ਰਹੇ ਨੇ, ਲੇਕਿਨ ਉਹ ਮੰਨਦੇ ਨੇ ਵੀ ਸਾਡੀ ਸੀਨੀਅਰਟੀ ਨੂੰ ਕੱਟ ਕੇ ਇਹਨੂੰ ਅੱਗੇ ਲਿਆਂਦਾ ਗਿਆ। ਇਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਮਨਾਂ 'ਚ ਰੋਸ ਵੀ ਹੈ, ਲੇਕਿਨ ਉਹ ਰੋਸ ਪ੍ਰਗਟ ਨਹੀਂ ਕਰਦੇ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਡਿਸਿਪਲਨਡ ਪਾਰਟੀ ਹੈ। ਜਿਹੜਾ ਬੰਦਾ ਵੀ ਬੋਲੂਗਾ ਉਹਨਾਂ ਨੂੰ ਪਤਾ ਹੀ ਆ ਫਿਰ ਉਹਦਾ ਕੀ ਹਸ਼ਰ ਹੁੰਦਾ ਵਾ।
ਨਿੱਝਰ ਸਾਹਿਬ, ਇੱਕ ਹੋਰ
ਇਸ ਕਰਕੇ ਹਾਂਜੀ
ਜਿਸ ਤਰੀਕੇ ਦਾ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਿਸਾਨ ਵਿਰੋਧ ਕਰ ਰਹੇ ਨੇ ਤੇ ਇਹ ਵਿਰੋਧ ਹੁਣ ਹੋਰ ਵੀ ਤੇਜ਼ ਹੋ ਗਿਆ ਕਿਉਂਕਿ ਪਰਨੀਤ ਕੌਰ ਦੇ ਚੋਣ ਪ੍ਰਚਾਰ ਦੌਰਾਨ ਇੱਕ ਕਿਸਾਨ ਦੀ ਮੌਤ ਹੋ ਗਈ ਹੈ ਤੇ ਬਿੱਟੂ ਦਾ ਵੀ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਹੈ।
ਹਾਂਜੀ, ਵਿਰੋਧ ਹੋ ਰਿਹਾ ਹੈ, ਲੇਕਿਨ ਕਿਸਾਨ ਬੜੇ ਸ਼ਾਂਤਮਈ ਢੰਗ ਨਾਲ ਵਿਰੋਧ ਕਰ ਰਹੇ ਨੇ। ਪਰ ਹੁਣ ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਜਦੋਂ ਦੀ ਉਹ ਔਰਤ ਦੀ ਜੇ ਕਿਸਾਨ ਦੀ ਮੌਤ ਹੋਈ ਆ, ਉਸ ਤੋਂ ਬਾਅਦ ਕਿਸਾਨਾਂ ਨੇ ਵੀ ਆਪਣਾ ਪੈਂਤੜਾ ਥੋੜ੍ਹਾ ਜਿਹਾ ਬਦਲ ਲੈਣਾ, ਥੋੜ੍ਹਾ ਜਿਹਾ ਹੋਰ ਨਰਮ ਹੋ ਜਾਣਗੇ, ਲੇਕਿਨ ਵਿਰੋਧ ਜ਼ਰੂਰ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਪੰਦਰਾਂ ਸਾਲ ਹੋ ਗਏ ਸਵਾਮੀਨਾਥਨ ਦੀ ਰਿਪੋਰਟ ਆਈ ਨੂੰ, ਨਾ ਤਾਂ ਉਹ congress ਨੇ ਲਾਗੂ ਕੀਤੀ ਸੀ ਪੰਜ ਪਹਿਲੇ ਪੰਜ ਸਾਲਾਂ 'ਚ ਮਨਮੋਹਨ ਸਿੰਘ ਦੇ ਵੇਲੇ, ਤੇ ਨਾ ਹੀ ਦਸ ਸਾਲ ਹੋ ਗਏ ਮੋਦੀ ਨੇ ਕੀਤੀ ਹੈ ਉਹ ਲਾਗੂ। ਜਦੋਂ ਕਿ ਮੋਦੀ ਨੇ ਦੋ ਹਜ਼ਾਰ ਚੌਦਾਂ ਦੇ ਮੈਨੀਫੈਸਟੋ 'ਚ ਕਿਹਾ ਵੀ ਸੀ ਕਿ ਜੇਕਰ ਅਸੀਂ ਸੱਤਾ 'ਚ ਆ ਗਏ ਤਾਂ ਅਸੀਂ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਲਾਗੂ ਕਰਾਂਗੇ। ਇਸ ਤੋਂ ਇਲਾਵਾ ਜਦੋਂ ਸਾਰੇ ਕਿਸਾਨ ਜਥੀਆਂ ਜਥੇਬੰਦੀਆਂ ਜਿੰਨੀਆਂ ਨੇ ਉਹ ਸਾਰੀਆਂ ਇੱਕ ਗੱਲ ਜ਼ਰੂਰ ਕਹਿ ਰਹੀਆਂ ਨੇ ਵੀ ਜਦੋਂ ਸਾਨੂੰ ਇਹਨਾਂ ਨੇ ਪੰਜਾਬ ਦਾ ਬਾਰਡਰ ਨਹੀਂ ਟੱਪਣ ਦਿੱਤਾ, ਸ਼ੰਭੂ ਦਾ, ਖਨੌਰੀ ਦਾ, ਫਿਰ ਅਸੀਂ ਇਹਨਾਂ ਨੂੰ ਆਪਣੇ ਪਿੰਡਾਂ 'ਚ ਕਿਉਂ ਵੜਨ ਦਈਏ। ਤੇ ਮੇਰਾ ਖਿਆਲ ਹੈ ਵਿਰੋਧ ਜਿਹੜਾ ਹੈ ਜਾਰੀ ਹੈ ਔਰ ਜਾਰੀ ਹੀ ਰਹੂਗਾ। ਉਹ ਵੱਖਰੀ ਗੱਲ ਹੈ ਕਿ ਇੱਕ ਕਿਸਾਨ ਦੀ ਮੌਤ ਹੋ ਗਈ, ਲੇਕਿਨ ਕਿਸਾਨ ਇਸ ਗੱਲ ਤੋਂ ਡਰਦੇ ਨਹੀਂ ਹੈ। ਜਦੋਂ ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਸੀ ਉਦੋਂ ਸੱਤ ਸੌ ਕਿਸਾਨ ਸ਼ਹੀਦ ਹੋਏ ਸੀ, ਲੇਕਿਨ ਕਿਸਾਨ ਆਪਦੇ ਮੋਰਚਿਆਂ ਤੇ ਡਟੇ ਰਹੇ ਸੀ ਤੇ ਹੁਣ ਵੀ ਕਿਸਾਨ ਆਪਦੇ ਮਿਸ਼ਨ ਨੂੰ ਲੈ ਕੇ ਪਹਿਲਾਂ ਵਾਂਗੂ ਹੀ ਹੌਸਲੇ 'ਚ ਨੇ ਔਰ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ।
ਨਿੱਝਰ ਸਾਹਿਬ, ਇਹ ਵੀ ਦੱਸਿਓ ਕਿ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਪਾਰਟੀ ਵੀ ਹੈ ਤੇ ਉਸ ਦੇ ashokparshar ਆਉਣੇ ਚੋਣ ਮੈਦਾਨ ਦੇ ਵਿੱਚ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਦੇਖੋ ਭਾਜੀ, ਇਸ ਤਰ੍ਹਾਂ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ashokparshar ਪੱਪੀ, ਬੇਸ਼ੱਕ ਉਹਨਾਂ ਦਾ ਪੂਰੇ ਲੁਧਿਆਣੇ 'ਚ ਕੋਈ ਏਡਾ ਨੈਟਵਰਕ ਮਤਲਬ ਪਰਸਨਲ ਕਹਿ ਸਕਦੇ ਹਾਂ ਆਪਾਂ ਵੀ ਨਹੀਂ ਹੈ, ਲੇਕਿਨ ਉਹਨਾਂ ਦੇ ਨਾਲ ਜਿਹੜੇ ਬਾਕੀ ਦੇ ਐਮ ਐਲ ਏ ਨੇ ਉਹ ਵੀ ਉਹਨਾਂ ਦੇ ਨਾਲ ਛੇ ਐਮ ਐਲ ਏ ਘੱਟੋ ਘੱਟ ਹੈਗੇ ਨੇ, ਉਹਨਾਂ ਨੂੰ ਸਪੋਰਟ ਮਿਲੇਗੀ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਨੇ ਕਈ ਕੰਮ ਵੀ ਕੀਤੇ ਆ, ਬਿਜਲੀ ਮਾਫ਼ ਕੀਤੀ ਹੈ, ਬੱਸਾਂ ਦਾ ਕਿਰਾਇਆ ਫ੍ਰੀ ਜਿਹੜਾ ਹੈ ਉਹ ਵੀ ਚੱਲ ਰਿਹਾ ਹੈ। ਇਸ ਤੋਂ ਇਲਾਵਾ ਟੋਲ ਟੈਕਸ ਫ੍ਰੀ ਕੀਤੇ ਨੇ, ਇਹ ਸਿੰਗਲ ਪੈਨਸ਼ਨ ਕੀਤੀ ਹੈ ਵਿਧਾਇਕਾਂ ਦੀ ਤੇ ਸੰਸਦਾਂ ਦੀ। ਇਹ ਚੀਜ਼ ਜਿਹੜੀ ਹੈ ਨਾ ਲੋਕਾਂ ਦੇ ਉੱਤੇ ਅਸਰ ਕਰਕੇ ਗਈ ਹੈ ਔਰ ਇਹਦਾ ਅਸਰ ਅੱਜ ਵੀ ਹੈ। ਇਸ ਕਰਕੇ ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕੁਛ ਨਾ ਕੁਛ ਕੀ ਕਾਫੀ ਹੱਦ ਤੱਕ ਵੋਟ ਮਿਲਣ ਦੀ ਸੰਭਾਵਨਾ ਹੈ। ਪੱਪੀ ਦਾ ਆਪਦਾ ਇਮੇਜ ਚਾਹੇ ਕੁਛ ਹੋਵੇ ਨਾ ਹੋਵੇ, ਲੇਕਿਨ ਝਾੜੂ ਦੇ ਨਾਂ ਤੇ ਵੋਟ ਪੈਣੀ ਓ ਪੈਣੀ ਆ, ਜਿਹੜੀ ਵੀ ਪੈਣੀ ਆ। ਉਹ ਵੱਖਰੀ ਗੱਲ ਹੈ ਕਿ ਇਹ ਉਹਨਾਂ ਦੀਆਂ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਆਮ ਆਦਮੀ ਪਾਰਟੀ ਉਨਾ ਖਰੀ ਨਹੀਂ ਉਤਰ ਸਕੀ ਜਿੰਨਾ ਉਤਰਨਾ ਚਾਹੀਦਾ ਸੀ, ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਕਿਉਂਕਿ ਵਾਅਦੇ ਤਾਂ ਇਹਨਾਂ ਨੇ ਬਹੁਤ ਕੀਤੇ ਸੀ ਲੇਕਿਨ ਨਿਭਾਏ ਨਹੀਂ। ਦੇਖੋ, ਲੋਕ ਸ਼ਰੇਆਮ ਇਹ ਵੀ ਕਹਿ ਰਹੇ ਨੇ ਕਿ ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਹਿਤੈਸ਼ੀਆਂ ਨੂੰ ਅੱਗੇ ਲਿਆਵਾਂਗੇ, ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲਿਆਵਾਂਗੇ, ਲੇਕਿਨ ਹੁਣ ਜਿਹੜੀਆਂ ਤੇਰਾਂ ਉਮੀਦਵਾਰ ਇਹਨਾਂ ਨੇ ਖੜ੍ਹੇ ਕੀਤੇ ਆ ਉਹਨਾਂ 'ਚ ਸ਼ਾਇਦ ਕੋਈ ਵੀ ਤੁਹਾਨੂੰ ਆਮ ਘਰ ਦਾ ਮੁੰਡਾ ਦਿਸੂਗਾ ਨਹੀਂ। ਕੋਈ ਵਿਧਾਇਕ ਹੈ, ਕੋਈ ਮੰਤਰੀ ਹੈ, ਕੋਈ ਬਾਹਰਲੀ ਪਾਰਟੀ ਚੋਂ ਲਿਆਂਦਾ ਹੋਇਆ, ਇੱਕ ਆਪਣਾ ਕਲਾਕਾਰ ਹੈ ਕਰਮਜੀਤ ਅਨਮੋਲ, ਲੇਕਿਨ ਆਮ ਘਰਾਂ ਦਾ ਜਿਸ ਤਰ੍ਹਾਂ ਇਹਨਾਂ ਨੇ ਅਸੈਂਬਲੀ ਵੇਲੇ ਆਮ ਘਰਾਂ ਦੇ ਮੁੰਡਿਆਂ ਨੂੰ ਹਾਈਲਾਈਟ ਕੀਤਾ ਸੀ, ਅੱਗੇ ਲਿਆਂਦਾ ਸੀ, ਉਸ ਤਰੀਕੇ ਨਾਲ ਹੁਣ ਨਹੀਂ ਕੀਤਾ। ਇਹ ਲੋਕ ਮਹਿਸੂਸ ਵੀ ਕਰਦੇ ਨੇ, ਪਰੰਤੂ ਫਿਰ ਵੀ ਇਹਨਾਂ ਨੂੰ ਜਿਹੜੀਆਂ ਬੇਸਿਕ ਚੀਜ਼ਾਂ ਇਹਨਾਂ ਨੇ ਲੋਕਾਂ ਦੇ ਲਈ ਕੀਤੀਆਂ, ਉਹਨਾਂ ਕਰਕੇ ਵੋਟ ਪੈਣੀ ਹੀ ਪੈਣੀ ਹੈ ਕੁਛ ਹੱਦ ਤੱਕ।
ਅੱਛਾ, ਇੱਕ ਹੋਰ ਹੈ, akalidal ਪਿਛਲੇ ਆਪਾਂ ਵੀਹ ਸੌ ਸਤਾਰਾਂ ਤੋਂ ਲੈ ਕੇ ਹੁਣ ਤੱਕ ਦੇਖੀਏ ਇਸ ਦਾ ਗ੍ਰਾਫ ਲਗਾਤਾਰ ਹੇਠਾਂ ਚੱਲਦਾ ਆ ਰਿਹਾ ਸੀਗਾ, ਪਰ ਪਿਛਲੇ ਕੁਝ ਸਮੇਂ ਤੋਂ ਉਸ ਵੱਲੋਂ ਯਤਨ ਕੀਤੇ ਜਾ ਰਹੇ ਨੇ ਕਿ ਕਿਵੇਂ ਨਾ ਕਿਵੇਂ akalidal ਨੂੰ ਉਭਾਰਿਆ ਜਾ ਸਕੇ। ਸੁਖਬੀਰ ਸਿੰਘ ਬਾਦਲ ਵੀ ਲੱਗੇ ਹੋਏ ਨੇ। ਰਣਜੀਤ ਸਿੰਘ ਢਿੱਲੋਂ ਉਹਨਾਂ ਦੀ ਕੀ ਪੋਜੀਸ਼ਨ ਹੈ ਇਸ ਸਮੇਂ, ਖਾਸ ਤੌਰ ਤੇ ਪੇਂਡੂ ਇਲਾਕਿਆਂ ਦੇ ਵਿੱਚ?
ਦੇਖੋ, ਪੇਂਡੂ ਇਲਾਕਿਆਂ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਦੀ ਪੋਜੀਸ਼ਨ ਤੱਕੜੀ ਕਰਕੇ ਕਹਿ ਲਓ ਵੀ ਪਹਿਲਾਂ ਨਾਲੋਂ ਮਤਲਬ ਲੋਕੀ ਤੱਕੜੀ ਵੱਲ ਨੂੰ ਪਹਿਲਾਂ ਨਾਲੋਂ ਵੱਧ ਝੁਕੇ ਨੇ ਹੁਣ, ਕਿਉਂਕਿ ਨਾ ਪਿਛਲੀਆਂ ਪਿਛਲੇ ਸਮੇਂ ਦੇ ਵਿੱਚ akalidal ਦੀਆਂ ਜਿਹੜਾ ਵੱਡਾ ਹਿੱਸਾ ਸੀ ਵੋਟਾਂ ਵਾਲਾ, ਉਹ ਕਨਵਰਟ ਹੋ ਗਿਆ ਸੀ ਆਮ ਆਦਮੀ ਪਾਰਟੀ ਵੱਲ ਨੂੰ। ਇਸੇ ਕਰਕੇ ਆਮ ਆਦਮੀ ਪਾਰਟੀ ਬਾਨਵੇਂ ਸੀਟਾਂ ਲੈ ਗਈ ਸੀ। ਇਸ ਵਾਰੀ ਲੋਕਾਂ ਦੇ ਵਿੱਚ ਉਹ ਗੱਲ ਹੈ ਨਹੀਂ, ਇਸ ਕਰਕੇ ਕਾਫੀ ਹੱਦ ਤੱਕ ਵੋਟ ਜਿਹੜੀ ਹੈ ਪਿੱਛੇ ਨੂੰ ਗਈ ਹੈ। ਵੋਟਾਂ ਪੈਣਗੀਆਂ ਵੀ, ਲੇਕਿਨ ਸ਼ਹਿਰ ਦੇ ਵਿੱਚ ਬਹੁਤ ਸਖਤ ਮੁਕਾਬਲਾ ਹੈ।
ਜੀ
ਚਾਹੇ ਰਣਜੀਤ ਢਿੱਲੋਂ ਦਾ ਅਕਸ ਸਾਫ਼ ਹੈ, ਇਹ 'ਚ ਕੋਈ ਸ਼ੱਕ ਨਹੀਂ, ਲੇਕਿਨ ਉਹ ਏਡੇ ਵੱਡੇ ਕੱਦ ਦੇ ਲੀਡਰ ਨਹੀਂ ਕਹੇ ਜਾ ਸਕਦੇ ਕਿ ਉਹ ਆਪਾਂ ਕਹਿ ਦਈਏ ਕਿ ਵੱਡੇ ਮਾਰਜਨ ਨਾਲ ਜਾਂ ਉਹ ਬਾਕੀ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਹਰਾ ਕੇ ਜਿੱਤ ਸਕਦੇ ਨੇ।
ਜੀ
ਹਾਂ, akalidal ਦੇ ਕੋਲ ਇੱਕ ਚਿਹਰਾ ਸੀ ਮਨਪ੍ਰੀਤ ਵਾਲੀ, ਅਗਰ ਉਹਨੂੰ ਖੜੇ ਕਰਦੇ ਤਾਂ ਕਾਫੀ ਸਕੋਪ ਸੀ, ਪਰ ਉਹ ਵੀ ਇੱਕ ਵਾਰ ਖੜਾ ਸੀ, ਲੇਕਿਨ ਉਦੋਂ ਭਾਜਪਾ ਵੀ ਨਾਲ ਸੀ, ਲੇਕਿਨ ਉਹ ਫਿਰ ਵੀ ਜਿੱਤ ਨਹੀਂ ਸੀ ਸਕਿਆ।
ਜੀ ਜੀ ਜੀ
ਇਸ ਕਰਕੇ akalidal ਨੂੰ ਵੋਟਾਂ ਤਾਂ ਪੈਣਗੀਆਂ, ਪਰ ਐਡਾ ਕੋਈ ਬਹੁਤੀ ਜਣੀ ਆਪਾਂ ਕਹਿ ਦਈਏ ਵੀ ਪੂਰੇ ਹਾਫ ਐਂਡ ਟਫ ਮੁਕਾਬਲੇ ਦੇ ਵਿੱਚ akalidal ਖੜਾ ਹੋ ਕਿਤੇ ਦਿਸਦਾ ਵਾ, ਉਹ ਲੁਧਿਆਣੇ 'ਚ ਨਹੀਂ ਦਿਸਦਾ।
ਨਿੱਜਰ ਸਾਹਿਬ, ਇੱਕ ਹੋਰ ਜਿਹੜਾ ਹੈ lokinsafparty, ਪਿਛਲੀ ਵਾਰ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ ਤਾਂ simarjitbains ਦੂਜੇ ਸਥਾਨ ਤੇ ਆਏ ਸੀਗੇ ਤੇ ਉਹਨਾਂ ਦੀਆਂ ਸਰਗਰਮੀਆਂ ਇਸ ਸਮੇਂ ਜ਼ਿਆਦਾ ਨਜ਼ਰ ਨਹੀਂ ਆ ਰਹੀਆਂ। ਉਹਦਾ ਰਹੱਸਮਈ ਢੰਗ ਦੇ ਨਾਲ ਜਿਵੇਂ ਚੁੱਪ ਹੋਣਾ, ਹਾਲ ਤੱਕ ਉਮੀਦਵਾਰੀ ਨਾ ਜਤਾਉਣਾ, ਇਹਦੇ ਪਿੱਛੇ ਕੀ ਕਾਰਨ ਹੈ?
ਅਸਲ 'ਚ ਉਹਦਾ ਕਾਰਨ ਮੇਨ ਇਹ ਆ ਵੀ ਦੇਖੋ, ਇੱਕ ਤਾਂ ਇਹ ਉਸ ਤੋਂ ਬਾਅਦ ਨਾ ਬਲਾਤਕਾਰ ਦੇ ਕੇਸ ਵਿੱਚ ਉਲਝੇ ਰਹੇ ਕਾਫੀ ਚਿਰ।
ਜੀ।
ਵਿਰੋਧੀ ਪਾਰਟੀ ਜਿਹੜੇ ਵਿਰੋਧੀ ਬੰਦੇ ਸੀ ਉਹ ਕਹਿੰਦੇ ਸੀ ਅਸੀਂ ਇਹਨਾਂ ਨੂੰ ਅੰਦਰ ਕਰਾਉਣਾ ਹੀ ਕਰਾਉਣਾ ਵਾ। ਔਰਤ ਵੀ ਜਿਹੜੀ ਕਹਿੰਦੀ ਸੀ ਕਿ ਕਥਿਤ ਤੌਰ ਤੇ ਮੇਰੇ ਨਾਲ ਇਸ ਤਰ੍ਹਾਂ ਹੋਇਆ, ਉਹ ਵੀ ਕਹਿੰਦੀ ਸੀ ਮੈਂ ਇਹਨੂੰ ਗ੍ਰਿਫਤਾਰ ਕਰਾਉਣਾ ਹੀ ਕਰਾਉਣਾ। ਉਹਦੇ ਲਈ ਉਹਨਾਂ ਨੇ ਕਮਿਸ਼ਨਰ ਦੇ ਦਫ਼ਤਰ ਦੇ ਅੱਗੇ ਧਰਨਾ ਦੇਈ ਰੱਖਿਆ। ਮੇਰਾ ਖਿਆਲ ਉਹ ਲਗਭਗ ਇੱਕ ਸਾਲ ਜਾਂ ਕਾਫੀ ਕਈ ਮਹੀਨੇ ਉਹ ਧਰਨਾ ਚੱਲਦਾ ਰਿਹਾ ਤੇ ਉਹਦੇ ਨਾਲ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਵੀ ਧਰਨੇ ਤੇ ਬੈਠੇ ਰਹੇ ਉਸ ਔਰਤ ਦੇ ਨਾਲ। ਇੱਕ ਤਾਂ ਇਹ ਉੱਧਰ ਉਲਝੇ ਰਹੇ, ਇਹਨਾਂ ਦਾ ਧਿਆਨ ਜਿਹੜਾ ਹੈ ਆਪਣੇ ਕੰਮਾਂ ਵੱਲ ਘੱਟ ਰਿਹਾ। ਦੂਸਰਾ ਫਿਰ ਇਹਨਾਂ ਨੇ ਉਹਦੀ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਸ਼ੁਰੂ ਕਰਤੀ। ਜਿਹੜੀਆਂ ਉਪ ਚੋਣਾਂ ਹੋਈਆਂ ਸੀਗੀਆਂ ਜਲੰਧਰ ਦੇ ਵਿੱਚ, ਉੱਥੇ ਇਹਨਾਂ ਨੇ ਖੁੱਲ੍ਹ ਕੇ ਉਹਨਾਂ ਦੀ ਸਪੋਰਟ ਕੀਤੀ ਸੀ, ਰੋਡ ਸ਼ੋਅ ਕੱਢਿਆ ਸੀ।
ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਭਾਜਪਾ ਨੇ ਇਹਨਾਂ ਨੂੰ ਲੈਣ ਤੋਂ ਇਨਕਾਰ ਕਰਤਾ। ਕਿਉਂ ਕਰਤਾ? ਸੁਣਨ ਵਿੱਚ ਇਹ ਆ ਰਿਹਾ ਕਿ ਜਿਹੜੀ ਭਾਜਪਾ ਦੀ ਲੋਕਲ ਲੀਡਰਸ਼ਿਪ ਹੈ ਉਹ ਇਹਨਾਂ ਨੂੰ ਲੈ ਕੇ ਰਾਜੀ ਨਹੀਂ ਸੀ। ਉਹਨਾਂ ਨੂੰ ਇਹ ਸੀ ਵੀ ਅਗਰ ਇਹ ਸਾਡੀ ਪਾਰਟੀ 'ਚ ਆ ਜਾਂਦੇ ਆ ਤਾਂ ਫਿਰ ਇਹਨਾਂ ਦਾ ਇੰਪ੍ਰੈਸ਼ਨ, ਇਹਨਾਂ ਦਾ ਰੋਹ ਵੱਧ ਜਾਊਗਾ ਤੇ ਸਾਡੀ ਪੋਜੀਸ਼ਨ ਜਿਹੜੀ ਆ ਉਹ ਖਰਾਬ ਹੋ ਜਾਏਗੀ। ਉਸ ਤੋਂ ਬਾਅਦ ਇਹਨਾਂ ਨੇ ਫਿਰ akalidal ਨਾਲ, congress ਨਾਲ, ਹੁਣ congress ਦੇ ਨਾਲ ਤਾਂ ਪਿਛਲੇ ਇੱਕ ਡੇਢ ਮਹੀਨੇ ਤੋਂ ਇਹਨਾਂ ਦੀ ਗੱਲ ਚੱਲ ਰਹੀ ਸੀ ਵੀ ਸ਼ਾਇਦ ਅੱਜ ਸਮਝੌਤਾ ਹੋਇਆ, ਕੱਲ੍ਹ ਹੋਇਆ।
ਲੇਕਿਨ ਉਹ ਵੀ ਨਹੀਂ ਹੋਇਆ ਕਿਉਂਕਿ congress ਨੇ ਉਮੀਦਵਾਰ ਹੁਣ ਬਣਾ ਦਿੱਤਾ, ਹੁਣ ਉਹ ਵੀ ਗੱਲ ਖਤਮ ਹੈ। ਹੁਣ ਜੇ ਅਗਰ ਇਹ ਆਪਣੇ ਆਪ ਖੜ੍ਹਦੇ ਨਹੀਂ, ਇਹਨਾਂ ਵਾਸਤੇ ਬਹੁਤ ਹੀ ਕੰਡਿਆਂ ਦੀ ਸੇਜ ਵਾਲੀ ਗੱਲ ਹੋ ਜਾਣੀ, ਕਿਉਂਕਿ ਪਹਿਲਾਂ ਇਹ ਦੋਨੇ ਭਰਾ ਦੋ ਹਲਕਿਆਂ ਦੇ, ਦੋ ਵਿਧਾਨ ਸਭਾ ਹਲਕਿਆਂ ਦੇ ਇਹ ਵਿਧਾਇਕ ਸੀਗੇ, ਲੁਧਿਆਣਾ ਦੱਖਣੀ ਤੋਂ ਬਲਵਿੰਦਰ ਸਿੰਘ ਬੈਂਸ ਤੇ ਆਤਮਨਗਰ ਤੋਂ ਸਿਮਰਜੀਤ ਸਿੰਘ ਬੈਂਸ।
ਜੀ ਜੀ।
ਹੁਣ ਉਹ ਵੀ ਹਾਰ ਚੁੱਕੇ ਨੇ, ਉੱਥੋਂ ਵੀ ਕੋਈ ਤੀਸਰੇ ਭਰਾ, ਕੋਈ ਭਰਾ ਤੀਸਰੇ ਤੇ ਰਿਹਾ, ਕੋਈ ਚੌਥੇ ਤੇ ਰਿਹਾ, ਉੱਥੇ ਵੀ ਇਹਨਾਂ ਦੀ ਗੱਲਬਾਤ ਇੰਨੀ ਰਹੀ ਨਹੀਂ।
ਹੂੰ।
ਫਿਰ ਇੱਕ ਹਿੰਦੂ ਗਰੀਬ ਵੋਟ ਇਹਨਾਂ ਨੂੰ ਬਹੁਤ ਪੈਂਦੀ ਹੁੰਦੀ ਸੀ, ਕਿਉਂਕਿ ਇਹਨਾਂ ਨੇ ਆਪਣੇ ਘਰ ਦਫ਼ਤਰ, ਘਰ ਦੇ ਵਿੱਚ ਜਿਹੜਾ ਦਫ਼ਤਰ ਬਣਾਇਆ ਸੀ, ਉਸ ਦਫ਼ਤਰ ਦੇ ਵਿੱਚ ਇੱਕ ਸੁਵਿਧਾ ਸੈਂਟਰ ਬਣਾਇਆ ਹੋਇਆ ਸੀ, ਉੱਥੇ ਹਰ ਬੰਦਾ ਆਉਂਦਾ ਸੀ, ਆਪਦਾ ਕੰਮ ਕਰਵਾਉਂਦਾ ਸੀਗਾ। ਲੇਕਿਨ ਉਹ ਜਿਹੜੀ ਉਹ ਵੋਟ ਸੀ ਉਹ ਹੁਣ ਕਾਫੀ ਹੱਦ ਤੱਕ ਮੋਦੀ ਵੱਲ ਨੂੰ ਕਨਵਰਟ ਹੋ ਚੁੱਕੀ ਹੈ। ਇਸ ਕਰਕੇ ਅਗਰ ਇਹ ਹਾਂਜੀ
ਨਿੱਝਰ ਸਾਹਿਬ, ਹੁਣ ਜਿਸ ਤਰੀਕੇ ਨਾਲ ਤੁਸੀਂ ਸਾਰੇ ਹੀ ਪਾਰਟੀਆਂ ਦੇ ਉਮੀਦਵਾਰਾਂ ਦੀ ਪੋਜੀਸ਼ਨ ਦੱਸੀ ਹੈ, ਪਰ ਇਹਦੇ ਨਾਲ ਨਾਲ ਜਿਹੜੀ ਲੋਕਾਂ ਦੀ ਪੋਜੀਸ਼ਨ ਹੈ ਜਾਂ ਲੋਕਾਂ ਦੀਆਂ ਮੰਗਾਂ ਨੇ, ਉਹਦੇ ਵੱਲ ਵੀ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਵੀ ਇੱਥੇ ਦੇ ਲੋਕਾਂ ਦੀਆਂ ਮੰਗਾਂ ਕੀ ਨੇ।
ਹਾਂਜੀ ਦੇਖੋ ਜੀ, ਲੋਕਾਂ ਦੀਆਂ ਮੰਗਾਂ ਤਾਂ ਉਹੀ ਨੇ ਜੋ ਪੰਜਾਬ ਦੇ ਲੋਕਾਂ ਦੀਆਂ ਨੇ, ਉਹੀ ਸਾਡੇ ਲੁਧਿਆਣੇ ਦੇ ਲੋਕਾਂ ਦੀਆਂ ਮੰਗਾਂ ਨੇ। ਜਿਸ ਤਰ੍ਹਾਂ ਲੋਕੀ ਇਹ ਦੇਖੋ ਸੂਝਵਾਨ ਬੰਦੇ ਸੋਚਦੇ ਆ ਪੰਜਾਬ ਦੇ ਜਿਹੜੇ ਮੁੱਦੇ ਨੇ, ਪਾਣੀਆਂ ਦੇ ਮੁੱਦੇ ਜਾਂ ਹੋਰ ਮੁੱਦੇ, ਦੇਖੋ ਉਹਨਾਂ ਦਾ ਅਸਰ ਤਾਂ ਹਰ ਬੰਦੇ ਤੇ ਪੈਂਦਾ ਹੀ ਪੈਂਦਾ ਹੈ। ਹੁਣ ਛੋਟੇ ਲੈਵਲ ਦੇ ਉੱਤੇ ਲੋਕ ਇਹ ਸੋਚਦੇ ਨੇ ਵੀ ਦੇਖੋ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇਣਾ ਸੀ, ਉਹ ਦਿੱਤਾ ਨਹੀਂ ਹੈ।
ਹੂੰ ਹੂੰ
ਵਿਰੋਧੀ ਪਾਰਟੀਆਂ ਵੀ ਰੌਲਾ ਪਾ ਰਹੀਆਂ ਨੇ, ਜੇ ਜੇਕਰ ਇਹਨਾਂ ਨੇ ਦੇਣਾ ਸ਼ੁਰੂ ਕਰਤਾ ਤਾਂ ਵਿਰੋਧੀ ਪਾਰਟੀਆਂ ਨੇ ਫਿਰ ਇਹ ਕਹਿਣਾ ਸ਼ੁਰੂ ਕਰ ਦੇਣਾ ਵਾ, ਦੇਖੋ ਜੀ ਖਜ਼ਾਨਾ ਤਾਂ ਪਹਿਲਾਂ ਹੀ ਖਾਲੀ ਸੀਗਾ ਤੇ ਇਹਨਾਂ ਨੇ ਇੰਨਾ ਕਰਜ਼ਾ ਚੱਕਿਆ, ਹੁਣ ਹੋਰ ਕਰਜ਼ਾ ਚੱਕ ਲਿਆ। ਸੋ ਵਿਰੋਧੀ ਪਾਰਟੀਆਂ ਦੀ ਆਪਣੀ ਗੱਲ ਆ, ਜਿਹੜੀ ਲੋਕਾਂ ਦੇ ਮੁੱਦਿਆਂ ਦੀ ਗੱਲ ਆ, ਲੋਕੀ ਸੋਚਦੇ ਸੀ ਵੀ ਸਾਨੂੰ ਦ ਸਰਕਾਰੀ ਦਫ਼ਤਰਾਂ 'ਚ ਜਾ ਕੇ ਖੱਜਲ ਖੁਆਰੀ ਨਾ ਹੋਵੇ, ਆਮ ਬੰਦੇ ਦਾ ਕੰਮ ਆਰਾਮ ਦੇ ਨਾਲ ਹੋਵੇ, ਜਿਸ ਵਕਤ ਬਦਲਾਅ ਲਿਆਂਦਾ ਸੀ ਲੋਕਾਂ ਨੇ, ਲੇਕਿਨ ਉਹ ਬਦਲਾਅ ਆਇਆ ਨਹੀਂ।
ਜੀ। ਹਾਂ।
ਅੱਜ ਵੀ ਸਰਕਾਰੀ ਦਫ਼ਤਰਾਂ 'ਚ ਉਹੀ ਖੱਜਲ ਖੁਆਰੀ ਆ, ਉਹੀ ਰਿਸ਼ਵਤਖੋਰੀ ਆ, ਉਹੀ ਸਾਰਾ ਕੁਝ ਚੱਲ ਰਿਹਾ ਵਾ।
ਹੂੰ
ਵਿਧਾਇਕਾਂ ਦੇ ਜਾਂ ਇਹਨਾਂ ਦੇ ਹੋਰਾਂ ਦੇ, ਪੁਲਿਸ ਵੀ ਉਸੇ ਤਰੀਕੇ ਨਾਲ ਕੰਮ ਕਰ ਰਹੀ ਹੈ।
ਹੂੰ
ਜਿਹੜੇ ਹੋਰ ਦੂਸਰੇ ਮਾਲ ਮਹਿਕਮਾ ਹੈ, ਉਹ ਤੁਸੀਂ ਕਿਸੇ ਵੀ ਮਹਿਕਮੇ ਚਲੇ ਜਾਓ ਸਰਕਾਰੀ ਦੇ ਵਿੱਚ, ਉਹੀ ਕੰਮ ਦਾ ਪੋਜੀਸ਼ਨ ਆ, ਜੋ ਉਹੀ ਤਰੀਕਾ ਵਾ ਜੋ ਪਹਿਲਾਂ ਸੀਗਾ congress ਵੇਲੇ, akalidal ਵੇਲੇ, ਕੋਈ ਬਦਲਾਅ ਨਹੀਂ ਆਇਆ। ਲੋਕੀ ਇਹ ਗੱਲ ਨੂੰ ਮਹਿਸੂਸ ਕਰਦੇ ਨੇ। ਇਸ ਕਰਕੇ ਹੋ ਸਕਦਾ ਨੋਟਾਂ ਦੀ ਨੋਟਾਂ ਨੂੰ ਜਿਹੜੀਆਂ ਵੋਟਾਂ ਪੈਂਦੀਆਂ ਨੇ ਉਹ ਵੀ ਵੱਧ ਜਾਣ ਇਸ ਵਾਰੀ ਪਹਿਲਾਂ ਨਾਲੋਂ।
ਜੀ ਜੀ।
ਪਿਛਲੀ ਵਾਰੀ ਦਸ ਹਜ਼ਾਰ ਦੇ ਕਰੀਬ ਪਈਆਂ ਸੀ, ਉਸ ਤੋਂ ਪਿਛਲੀ ਵਾਰੀ ਤਿੰਨ ਹਜ਼ਾਰ ਦੇ ਕਰੀਬ ਪਈਆਂ ਸੀ। ਇਸ ਵਾਰੀ ਦੇਖੋ ਵੱਧਦੀਆਂ ਨੇ ਜਾਂ ਕੀ ਪੋਜੀਸ਼ਨ ਦੇ, ਲੇਕਿਨ ਵਧਣ ਦੀ ਸੰਭਾਵਨਾ ਕਾਫੀ ਹੈ। ਲੋਕਾਂ ਦੇ ਵਿੱਚ ਹੁਣ ਲੋਕ ਕਿਸੇ ਪਾਰਟੀ ਤੋਂ ਸੈਟੀਸਫਾਈ ਨਹੀਂ, ਕਿਉਂਕਿ ਲੋਕੀ ਸੋਚਦੇ ਆ congress ਨੂੰ ਵੀ ਦੇਖ ਲਿਆ, akalidal ਨੂੰ ਵੀ ਦੇਖ ਲਿਆ, ਭਾਜਪਾ ਉਹਨਾਂ ਦੇ ਨਾਲ ਸੀ ਉਸ ਵੇਲੇ, ਤੇ ਹੁਣ ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਲੋਕੀ ਕਨਫਿਊਜ਼ ਹੋਏ ਹੋਏ ਨੇ ਕਿ ਕਿਹਨੂੰ ਵੋਟ ਪਾਈਏ, ਕਿਹਨੂੰ ਛੱਡੀਏ। ਅੱਜ ਕੱਲ੍ਹ ਲੋਕਾਂ ਦੀ ਇਹ ਪੋਜੀਸ਼ਨ ਬਣੀ ਹੋਈ ਹੈ ਇੱਥੋਂ।
ਤੇ ਮੈਨੂੰ ਇੱਕ ਇਹ ਵੀ ਦੱਸੋ ਕਿ ਜਿਹੜਾ ਲੁਧਿਆਣਾ ਸ਼ਹਿਰ ਹੈ, ਸਨਅਤੀ ਸ਼ਹਿਰ ਹੈ, ਇਹਦਾ ਕੋਈ ਵਿਕਾਸ ਦੇ ਕਾਰਜ ਕਿਸ ਤਰੀਕੇ ਦੇ ਨਾਲ ਨੇ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ?
ਨਹੀਂ ਦੇਖੋ ਜੀ, ਜਿੱਥੋਂ ਤੱਕ ਤਾਂ ਆਪਣੇ ਲੁਧਿਆਣੇ ਦੀ ਗੱਲ ਆ, ਜਿਹੜੀਆਂ ਮੇਨ ਸਹੂਲਤਾਂ ਨੇ ਉਹ ਹਾਲ ਤੁਹਾਨੂੰ ਦੱਸਿਆ ਮੈਂ, ਹੁਣ ਤਾਂ ਛੇ ਸੱਤ ਮਹੀਨੇ ਤੋਂ ਵੀ ਵੱਧ ਸਮਾਂ ਹੋ ਗਿਆ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੁਬਾਰਾ ਹੋਣੀ ਸੀ, ਲਗਭਗ ਸਾਲ ਹੀ ਹੋ ਗਿਆ। ਇਹਨਾਂ ਨੇ ਉਹ ਕੌਂਸਲਰਾਂ ਦੀਆਂ ਪਾਵਰਾਂ ਵਾਪਸ ਲੈ ਲਈਆਂ ਸੀਗੀਆਂ ਤੇ ਸਿੱਧੇ ਕੰਮ ਵੀ ਦਫ਼ਤਰ ਦੇ ਵਿੱਚੋਂ ਕਰਾਓ। ਉਦੋਂ ਦਾ ਜਿਹੜਾ ਹੈ ਉਹ ਡਿਵੈਲਪਮੈਂਟ ਦਾ ਹਾਲ ਉਦੋਂ ਵੀ ਮਾੜਾ ਹੋ ਗਿਆ।
ਜੀ।
ਪਹਿਲਾਂ ਨਾਲੋਂ ਵੀ ਡਿਵੈਲਪਮੈਂਟ ਦਾ ਹਾਲ ਮਾੜਾ, ਗਲੀਆਂ ਨਾਲਾਂ ਨਾਲੀਆਂ ਦਾ ਜਾਂ ਹੋਰ ਕਿਸੇ ਤਰ੍ਹਾਂ ਦਾ ਆਪਾਂ ਡਿਵੈਲਪਮੈਂਟ ਦੀ ਅਗਰ ਗੱਲ ਕਰਦੇ ਹਾਂ ਨਾ, ਸੜਕਾਂ ਦੀ ਜਾਂ ਹੋਰ ਜਿਹੜੀਆਂ ਬਣ ਗਈਆਂ ਬਣ ਗਈਆਂ, ਰਹਿ ਗਈਆਂ ਰਹਿ ਗਈਆਂ, ਅਤੇ ਮਤਲਬ ਇੱਕ ਪੋਲੀਟੀਕਲ ਐਂਗਲ ਦੇ ਉੱਤੋਂ ਕੋਈ ਕੰਮ ਹੋ ਜਾਵੇ ਹੋ ਜਾਵੇ, ਲੇਕਿਨ ਆਮ ਨੋਰਮਲ ਜੇ ਆਪਾਂ ਕਹਿ ਦਈਏ ਇੱਕ ਸਪੀਡ ਦੇ ਨਾਲ ਕੰਮ ਚੱਲਦਾ, ਉਹ ਨਹੀਂ ਹੋ ਰਿਹਾ ਹੈਗਾ।
ਜੇਕਰ ਕੰਮ ਨਹੀਂ ਹੋ ਰਿਹਾ ਤੇ ਇਸ ਦਾ ਚੋਣਾਂ ਦੇ ਉੱਤੇ ਵੀ ਅਸਰ ਪਊਗਾ, ਆਮ ਆਦਮੀ ਪਾਰਟੀ ਦੇ ਦੀਆਂ ਵੋਟਾਂ ਤੇ ਵੀ ਅਸਰ ਪਊ?
ਹਾਂਜੀ, ਦੇਖੋ ਅਸਰ ਤਾਂ ਪੈਣਾ ਲਾਜ਼ਮੀ ਹੈ, ਕਿਉਂਕਿ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ ਸੀ ਉਹ ਇੱਕ ਸਾਲ ਡੇਢ ਸਾਲ ਹੋ ਗਿਆ ਲਗਭਗ ਡਿਊ ਹੋਈਆਂ ਨੂੰ, ਉਹ ਨਹੀਂ ਕਰਵਾਈਆਂ ਇਹਨਾਂ ਨੇ। ਇਸੇ ਕਰਕੇ ਨਹੀਂ ਕਰਵਾਈਆਂ ਬਈ ਲੋਕਾਂ ਦੇ ਵਿੱਚ ਜਿਹੜੇ ਹੈ ਮਤਲਬ ਕਿਵੇਂ ਜਾਵਾਂਗੇ, ਕੀ ਹਾਲ ਹੋਊਗਾ, ਜੇ ਕੱਲ੍ਹ ਨੂੰ ਕਿਸੇ ਹੋਰ ਪਾਰਟੀ ਦਾ ਮੇਅਰ ਬਣ ਗਿਆ ਫਿਰ ਸਾਨੂੰ ਕੀ ਫਾਇਦਾ।
ਹੂੰ
ਇਹ ਇਸ ਗੱਲ ਨੂੰ ਆਮ ਆਦਮੀ ਪਾਰਟੀ ਚੰਗੀ ਤਰ੍ਹਾਂ ਸਮਝਦੀ ਆ, ਲੇਕਿਨ ਇਹਨਾਂ ਦੀ ਕਮਾਂਡ ਜਿੱਥੋਂ ਚੱਲਦੀ ਆ ਉੱਥੇ ਤੱਕ ਸ਼ਾਇਦ ਇਹ ਸੁਨੇਹਾ ਗਿਆ ਨਹੀਂ ਜਾਂ ਕੀ ਮਸਲਾ ਵਾ, ਲੋਕਲ ਲੀਡਰ ਇਸ ਗੱਲ ਨੂੰ ਸਮਝਦੇ ਵੀ ਨੇ। ਇਸੇ ਕਰਕੇ ਕਾਰਪੋਰੇਸ਼ਨ ਦੀਆਂ ਚੋਣਾਂ ਨਹੀਂ ਹੋਈਆਂ। ਹੁਣ ਬਾਅਦ 'ਚ ਕਦੋਂ ਹੁੰਦੀਆਂ ਕਦੋਂ ਨਹੀਂ ਇਹ ਵੀ ਪਤਾ ਨਹੀਂ ਹੈ, ਕਿਉਂਕਿ ਜੇ ਇਹਨਾਂ ਚੋਣਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਭਾਰੂ ਰਹੀਆਂ ਤਾਂ ਹੋ ਸਕਦਾ ਆਮ ਆਦਮੀ ਪਾਰਟੀ ਕਾਰਪੋਰੇਸ਼ਨ ਦੀਆਂ ਚੋਣਾਂ ਕਰਾਉਣ ਦੇ ਵਿੱਚ ਹੋਰ ਜ਼ਿਆਦਾ ਦੇਰੀ ਕਰ ਦੇਵੇ।
ਨਿੱਝਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਲੁਧਿਆਣਾ ਲੋਕ ਸਭਾ ਹਲਕੇ ਬਾਰੇ ਗੱਲ ਜਾਣਕਾਰੀ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ।